ਇੱਥੇ ਇਹਨਾਂ ਨੇ ਲੱਕੜਾਂ ਕੱਟ ਕੱਟ ਕੇ ਰੱਖੀਆਂ ਜਿੱਥੇ ਆਪਾਂ ਜਾਣਾ ਆ। ਆਹ ਆ ਟਾਵਰ ਤੇ ਆਜੋ ਹੁਣ ਆਪਾਂ ਚੱਲਦੇ ਆ ਉੱਪਰ। ਜਿਹੜਾ ਟਾਵਰ ਹੈ, ਇਹ 1898 ਈਸਵੀ ਵਿੱਚ ਪਹਿਲੀ ਵਾਰੀ ਇੱਥੇ ਲਿਖਿਆ ਗਿਆ ਸੀ। ਇੱਥੇ ਇੰਟਰਨੈਟ ਨਹੀਂ ਚੱਲਦਾ। ਹਾਂ, ਸਭ ਤੋਂ ਵੱਡੀ ਗੱਲ ਮੈਂ ਦੱਸ ਦਿਆਂ। ਬਾਅਦ ਦੇ ਵਿੱਚ ਦੁਬਾਰਾ ਇੱਥੇ, ਪਹਿਲਾਂ ਸ਼ਲਿੰਗ ਚੱਲਦੇ ਹੁੰਦੇ ਸੀ। ਕੈਜ਼ਰ ਜੋਸਫ ਜੀ, ਸ਼ਾਇਦ ਕੈਜ਼ਰ ਜੋਸਫ ਹੀ ਸੀ ਉਹਦਾ ਨਾਂ, ਉਹਦੀ 50ਵੀਂ ਐਨੀਵਰਸਰੀ ਤੇ ਬਣਿਆ ਸੀਗਾ। ਤੇ ਉਹ ਪਿੱਛੇ ਟਾਵਰ ਹੈ, ਜੇ ਦਿਖਦਾ ਹੋਵੇ, ਤੇ ਆਪਾਂ ਇਹਦੇ ਉੱਪਰ ਜਾਣਾ ਆ। ਤੇ ਇਹਦੀਆਂ 183 ਕਿ 193 ਦੀਆਂ ਪੌੜੀਆਂ ਨੇ ਤੇ ਆਪਾਂ ਚੱਲਦੇ ਹਾਂ ਹੁਣ ਉੱਪਰ। ਇੱਕ ਤਾਂ ਜਗ੍ਹਾ ਬੜੀ ਔਖੀ ਹੈ, ਸਾਰੇ ਪਾਸੇ ਜੰਗਲ ਹੀ ਜੰਗਲ, ਕਿਤੇ ਕੋਈ ਲੱਗਦਾ ਹੀ ਨਹੀਂ ਵੀ ਇੱਥੇ ਹੋਊਗਾ ਕੁਛ, ਤੇ ਬੜਾ ਹੀ ਖਤਰਨਾਕ ਜਿਹਾ ਰਾਹ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਉੱਪਰ। ਵੈਸੇ ਤੇ ਜਿੱਥੇ ਪਲਾਟਸ ਤੇ ਪਹੁੰਚ ਗਏ ਆ, ਇਹ ਬਹੁਤ ਵਧੀਆ ਆ, ਪਰ ਜਿੱਥੋਂ ਮੈਂ ਰਾਹ 'ਚ ਅੰਦਰ ਆਇਆ ਆ, ਉਹ ਜਗ੍ਹਾ ਨਹੀਂ ਸੀ ਸਹੀ। ਮੈਂ ਕਿਹਾ ਪਤਾ ਨਹੀਂ ਅੱਗੇ ਰਾਹ ਹੈ ਵੀ ਕਿ ਸੜਕ ਹੀ ਨਾ ਮੁੱਕ ਜੇ ਕਿਤੇ। ਚਲੋ ਆਪਾਂ ਦੇਖਦੇ ਹਾਂ ਉੱਪਰ ਅੱਗੇ ਚੱਲ ਕੇ ਕੀ ਹੈ। ਹਾਂਜੀ, ਇਹਦਾ ਨਾਂ ਜੋਹਾਨ ਸਟੌਟ ਸਟਰਾਸੇ 80 ਨੰਬਰ ਹੈ। ਠੀਕ ਹੈ ਜੀ, ਆਹ ਆ ਇੱਥੇ ਇਹਦਾ ਐਡਰੈਸ ਵੀ ਹੈਗਾ ਆ, ਜੋਹਾਨ ਸਟੌਟ ਸਟਰਾਸੇ, ਵੀਨਰ ਵਾਲਡ ਸ਼ੂਲੇ ਓਟਾਕਰਿੰਗਰ ਵੀ ਹੈ। ਇੱਥੇ ਕਾਫੇ ਕੁਫੇ ਬਣਿਆ ਹੈ, ਇੱਥੇ ਥੱਲੇ ਬਹਿਣ ਬੂਹਣ ਨੂੰ, ਜਿਹੜਾ ਕੋਈ ਆਵੇ ਤੇ ਇੱਥੇ ਆਣ ਕੇ ਬਹਿ ਸਕਦਾ ਆ। ਠੀਕ ਹੈ, ਤੇ ਬਾਕੀ ਜਿੱਦਾਂ ਮੈਂ ਆਇਆ ਜਿਹੜੇ ਰਾਹ 'ਚ, ਉਹ ਰਾਹ ਬਹੁਤ ਵਧੀਆ ਸੀ, ਕਮਾਲ ਦਾ ਰਾਹ ਸੀ। ਜਿੱਦਾਂ ਕਹਿ ਲਓ ਵੀ ਹਰਿਆਲੀ ਹਰਿਆਲੀ, ਚਾਰੇ ਪਾਸੇ ਜੰਗਲ ਹੀ ਜੰਗਲ, ਵਧੀਆ ਸੀ ਰਾਹ। ਇੱਥੇ ਇਹਨਾਂ ਨੇ ਲੱਕੜਾਂ ਕੱਟ ਕੱਟ ਕੇ ਰੱਖੀਆਂ ਅੰਦਰ, ਹੁਣ ਪਤਾ ਨਹੀਂ ਜਾਣ ਦਿੰਦੇ ਆ ਕਿ ਨਹੀਂ ਜਾਣ ਦਿੰਦੇ। ਆਹ ਵੇਖੋ ਕੀ ਬਣਾਈ ਆ ਅੰਦਰ, ਭਾਲੂ ਟਾਈਪ ਜੀ ਦਿਖਦੇ ਹੋਣੇ, ਪਤਾ ਨਹੀਂ ਦਿਖਦੇ ਕਿ ਨਹੀਂ ਦਿਖਦੇ ਹੋਣੇ। ਆਹ ਅੰਦਰ ਇਹ ਜਿਹੜਾ ਹੈ, ਇਹ ਘੱਟ ਹੀ ਖੁੱਲ੍ਹਾ, ਮਤਲਬ ਉਦੋਂ ਖੁੱਲ੍ਹਦਾ ਹੈ ਜਦੋਂ ਬਰਫ਼ ਯਾਨੀ ਕਿ ਨਹੀਂ ਹੈ, ਮੀਂਹ ਕਣੀ ਜਾਂ ਜਿੱਦਾਂ ਵੀ ਜਦੋਂ ਵੀ ਜ਼ਿਆਦਾ ਠੰਡ ਹੁੰਦੀ ਆ, ਉਦੋਂ ਇਹ ਬੰਦ ਕਰ ਦਿੰਦੇ ਆ ਇਹਨੂੰ ਨਾ ਸਾਰੇ ਨੂੰ। ਤੇ ਅਜੇ ਮੈਂ ਕਿਹਾ ਪਹਿਲਾਂ ਥੱਲੋਂ ਹੀ ਇਹਦੀ ਵੀਡੀਓ ਬਣਾ ਲਈਏ। ਤੇ ਇੱਥੇ ਇੰਟਰਨੈਟ ਨਹੀਂ ਚੱਲਦਾ। ਹਾਂ, ਸਭ ਤੋਂ ਵੱਡੀ ਗੱਲ ਮੈਂ ਦੱਸ ਦਿਆਂ, ਇੱਥੇ ਇੰਟਰਨੈਟ ਨਹੀਂ ਚੱਲਦਾ। ਉਹ ਉੱਪਰ ਹੈ ਜਿੱਥੇ ਆਪਾਂ ਜਾਣਾ ਆ। ਆਹ ਆ ਟਾਵਰ, ਠੀਕ ਹੈ ਜੀ। ਇਹਦਾ ਨਾਮ ਬੜਾ ਖਤਰਨਾਕ ਸੀ, ਮੇਰੇ ਤੇ ਜੀਭ ਨਹੀਂ ਵਲ ਪੈ ਚੱਲੇ ਸੀ। Jubiläumswarte ਇਹਦਾ ਨਾਂ ਆ। ਆਹ ਆ ਟਾਵਰ ਜਿੱਥੋਂ ਆਪਾਂ ਚੜ੍ਹਦੇ ਹਾਂ ਪੌੜੀਆਂ, ਠੀਕ ਹੈ ਜੀ। ਇਹ ਟਾਵਰ ਹੈ ਜਿਹੜਾ 449 ਮੀਟਰ ਹੈ ਜਿਹੜਾ ਉੱਪਰ ਹੈ। ਉੱਦਾਂ 483 ਮੀਟਰ ਬਣ ਜਾਂਦਾ ਜੇ ਇਹਦਾ ਪੂਰਾ ਉਹ ਜਿਹੜੇ ਉੱਪਰ ਖੰਭੇ ਖੁੰਭੇ ਲੱਗੇ ਆ ਲਾ ਲਈਏ ਨਾ, ਤੇ ਫਿਰ ਤੇ ਜ਼ਿਆਦਾ ਬਣ ਜਾਂਦਾ ਆ, ਪਰ ਉੱਦਾਂ ਇਹ 449 ਮੀਟਰ ਉੱਪਰ ਹੈ ਧਰਤੀ ਤੋਂ ਜੇ ਆਪਾਂ ਉੱਪਰ ਦੇਖੀਏ। ਤੇ ਇਹ ਜਿਹੜਾ ਟਾਵਰ ਹੈ, ਇਹ ਜਿਹੜਾ ਕੈਜ਼ਰ ਜੋਸਫ ਦੇ 50ਵੇਂ ਜਿਹੜਾ ਸਾਲਗਿਰਾ ਐਨੀਵਰਸਰੀ ਕਹਿੰਦੇ ਆ ਨਾ, ਉੱਤੇ ਬਣਿਆ ਸੀਗਾ।
ਹਾਂਜੀ, ਇੱਕ ਵਾਰੀ ਤੇ ਮੈਂ ਪਹਿਲਾਂ ਟਾਵਰ ਵੇਖ ਰਿਹਾ, ਫਿਰ ਆਪਣੇ ਆਪ ਨੂੰ ਵੀ ਹੁਣ ਚੜ੍ਹਨਾ ਕਿੱਦਾਂ। ਚਲੋ ਆ ਜਾ, ਆਪਾਂ ਚੜ੍ਹਦੇ ਹਾਂ ਉੱਪਰ। ਇਹ ਜਿਹੜਾ ਟਾਵਰ ਹੈ, ਇਹ 1898 ਈਸਵੀ ਵਿੱਚ ਪਹਿਲੀ ਵਾਰੀ ਇੱਥੇ ਲਿਖਿਆ ਗਿਆ ਸੀ, ਮਤਲਬ ਕਿ ਇਹਦਾ ਨਾਮ ਨੂੰ ਦਿੱਤਾ ਗਿਆ ਸੀ। ਹੁਣ ਆਪਾਂ ਪੌੜੀਆਂ ਚੜ੍ਹਨੀਆਂ ਸ਼ੁਰੂ ਕਰ ਦਿੱਤੀਆਂ ਨੇ, ਪਰ ਹੌਲੀ ਹੌਲੀ ਇੱਥੇ ਦੇਖਦੇ ਹਾਂ ਕਿੰਨਾ ਕੁ ਸਾਹ ਚੜ੍ਹਦਾ ਕੀ ਹੈ। ਆਹ ਆ ਜੀ, ਇਹਦਾ ਲੌਕ ਲਾ ਦਿੰਦੇ ਆ, ਠੀਕ ਹੈ, ਜਦੋਂ ਕਿਤੇ ਇਹਨਾਂ ਨੇ ਉੱਪਰ। ਵਾਹ ਵੇਖ, ਅਜੇ ਪੰਜ ਪੌੜੀਆਂ ਨਹੀਂ ਚੜ੍ਹਿਆ ਤੇ ਹਵਾ ਕਿੰਨੀ ਤੇਜ਼ ਹੈ। ਠੰਡ ਕਰਕੇ ਤੇ ਕਿਤੇ ਜਾ ਨਹੀਂ ਪਾਇਆ ਜਾ ਰਿਹਾ, ਕਿਉਂਕਿ ਫਿਰ ਕਿੱਥੇ ਵੀਡੀਓ ਠੰਡ 'ਚ ਕਿੱਥੇ ਬਣਨੀ। ਤੇ ਇਹਦੀਆਂ 183 ਪੌੜੀਆਂ ਆ। ਤੇ ਇੱਥੇ, ਹਾਂ, ਇੱਥੇ ਬੱਸ ਦਾ ਸਟਾਪ ਵੀ ਹੈਗਾ ਆ ਸਿੱਧਾ ਹੀ। ਉਹ ਬੱਸ ਦਾ ਸਟਾਪ ਵੀ ਥੱਲੇ ਹੀ ਹੈ, ਨਾਲ ਹੀ ਬਿਲਕੁਲ ਦੋ ਪੈਰ ਤੁਰ ਕੇ ਤੇ ਫਿਰ ਨਾਲ ਹੀ ਟਾਵਰ ਆ ਜਾਂਦਾ। ਇੱਥੇ 52B ਬੱਸ ਆਉਂਦੀ ਹੈ, ਠੀਕ ਹੈ ਜੀ, 52B ਬੱਸ ਆਉਂਦੀ ਹੈ। ਜਿਨ੍ਹਾਂ ਨੇ ਬੱਸ ਤੇ ਆਉਣਾ ਹੋਵੇ, ਉਹ ਬੱਸ ਤੇ ਵੀ ਆ ਸਕਦਾ। ਅਜੇ ਤੇ 20 ਪੌੜੀਆਂ ਨਹੀਂ ਚੜ੍ਹੇ ਤੇ ਬੱਸ ਹੋ ਗਈ। ਹਾਂ, ਵਿਊ ਦੇਖਣ ਨੂੰ ਆਸੇ-ਪਾਸੇ ਸਾਈਡਾਂ ਨੂੰ ਬਹੁਤ ਵਧੀਆ ਲੱਗ ਰਿਹਾ ਹੈ ਤੇ ਵਿਊ ਵਧੀਆ ਹੈ। ਪ੍ਰਸ਼ਾਦੇ ਛਕ ਕੇ ਆਏ ਆ ਤੇ ਉਹਦੇ ਨਾਲ ਜ਼ਿਆਦਾ ਸਾਹ ਚੜ੍ਹ ਰਿਹਾ। ਓਏ ਹੋਏ। ਤੇ ਹੁਣ ਮੈਂ ਸਾਈਡ ਦਾ ਤੁਹਾਨੂੰ ਵਿਊ ਵਿਖਾਵਾਂ ਤੇ ਉਹ ਬਾ ਕਮਾਲ ਹੈ। ਤੇ ਆ ਇੱਧਰ ਆਪਾਂ ਸਾਈਡ ਤੇ, ਤੇ ਆ ਇਹਦਾ ਵਿਊ ਹੈ। ਤੇ ਉਹ ਮੈਂ ਹੈੱਡਫੋਨ ਥੱਲੇ ਹੀ ਭੁੱਲ ਗਿਆ ਆ। ਆਹ ਜਿਹੜੇ ਹੈੱਡਫੋਨ ਕਹਿ ਗਿਆ, ਮਾਈਕ, ਤੇ ਉੱਤੇ ਹਵਾ ਬਹੁਤ ਹੋਣੀ ਹੈ। ਉੱਦਾਂ ਮੈਂ ਜੈਕਟ ਵੀ ਲੈ ਕੇ ਆਇਆ ਸੀ, ਪਰ ਮੈਨੂੰ ਲੱਗਦਾ ਨਹੀਂ ਹੈ ਕਿ ਜਿੰਨੀ ਉੱਪਰ ਜਾ ਕੇ ਸਾਹ ਚੜ੍ਹ ਜਾਣਾ ਹੈ ਤੇ ਜੈਕਟ ਪਊਗੀ, ਪਰ ਵਿਊ ਬਹੁਤ ਵਧੀਆ ਲੱਗ ਰਿਹਾ ਹੈ, ਖਤਰਨਾਕ। ਸਾਰਾ ਆਸਟਰੀਆ ਦਿਖ ਰਿਹਾ ਹੈ। ਇਹ ਵੈਸਟ ਵੱਲ ਪੈਂਦਾ ਹੈ। ਤੇ ਯਾਰ, ਥੱਲੋਂ ਇਦਾਂ ਹੀ ਲੱਗਦਾ ਸੀ, ਪਰ ਜੇ ਦੇਖਿਆ ਜਾਵੇ ਤੇ ਵਿਊ ਬੜਾ ਖਤਰਨਾਕ ਹੈ, ਬਾਹਲਾ ਹੀ ਸੋਹਣਾ ਆ। ਉਹ ਕਿੱਥੇ ਕਿੱਥੇ ਤੱਕ ਸਾਰਾ ਸ਼ਹਿਰ ਦਿਖਣ ਡਿਆ ਆ। ਮੈਂ ਕੈਮਰੇ 'ਚ ਦੇਖ ਰਿਹਾ ਤੇ ਮੈਂ ਥੱਲੇ ਪੈਰ ਨਹੀਂ ਰੱਖਦਾ, ਥੱਲੇ ਨਹੀਂ ਦੇਖਣ ਡਿਆ, ਤੇ ਮੈਨੂੰ ਐਂ ਲੱਗਦਾ ਜਿਵੇਂ ਮੈਂ ਥੱਲੇ ਪੈਰ ਰੱਖ ਦੇਣ ਲੱਗਾ। ਵਿਊ ਬਹੁਤ ਹੀ ਸੋਹਣਾ ਆ, ਕਮਾਲ ਹੀ ਹੈ। ਹਵਾ ਬਹੁਤ ਜ਼ਿਆਦਾ ਚੱਲਣ ਡਈ, ਪਤਾ ਨਹੀਂ ਹੁਣ ਆਵਾਜ਼ ਕਿੱਦਾਂ ਆਉਂਦੀ ਹੈ, ਕਿੱਦਾਂ ਨਹੀਂ ਹੈ। ਓਏ ਹੋਏ ਹੋਏ ਹੋਏ, ਹਵਾ ਬਹੁਤ ਤੇਜ਼ ਚੱਲ ਰਹੀ, ਪਰ ਵਿਊ, ਓਏ, ਵਿਊ ਬਹੁਤ ਸੋਹਣਾ ਹੈ, ਵਧੀਆ ਆ। ਮੈਂ ਥੱਲੋਂ ਜਿੱਦਾਂ ਟਾਵਰ ਦੇਖਿਆ ਤੇ ਮੈਂ ਕਿਹਾ ਯਾਰ, ਇਹ ਤੇ ਨਾਰਮਲ ਹੀ ਹੈ ਨਾ, ਪਰ ਹਾਂ, ਉੱਪਰ ਉੱਪਰ ਜਿੱਦਾਂ ਜਿੱਦਾਂ ਪੌੜੀਆਂ ਚੜ੍ਹੀ ਜਾ ਰਿਹਾ ਆ ਤੇ ਵਿਊ ਬਹੁਤ ਸੋਹਣਾ ਲੱਗ ਰਿਹਾ ਆ। ਕਿਆ ਬਾਤ ਹੈ ਜੀ। ਆਹ ਹੀ ਇੱਧਰੋਂ ਮੈਂ ਇੰਨੇ ਵਿੱਚੋਂ ਜੰਗਲ ਦੇ ਆਇਆ ਤੇ ਮੈਨੂੰ ਐਂ ਲੱਗ ਰਿਹਾ ਸੀ ਵੀ ਅੱਗੇ ਕੁਝ ਹੋਣਾ ਹੀ ਨਹੀਂ ਹੈ ਸ਼ਾਇਦ, ਪਰ ਹੁਣ ਦੇਖੋ।
ਹਾਂਜੀ, ਹੁਣ ਮੈਂ ਆ ਗਿਆ ਉੱਪਰ, ਸਾਹ ਚੜ੍ਹ ਗਿਆ ਈ। ਬਹੁਤ ਜ਼ਿਆਦਾ ਉੱਚੀ ਹੈ, ਦੇਖਣ ਨੂੰ ਹੀ ਲੱਗਦਾ। 183 ਪੌੜੀਆਂ ਖਰੇ, ਆਹ ਫੇਰ ਮੈਂ ਭੁੱਲ ਗਿਆ, 183 ਪੌੜੀਆਂ, ਪਰ ਬਹੁਤ ਜ਼ਿਆਦੀਆਂ ਬਣ ਗਈਆਂ। ਪਰ ਵਿਊ ਬਾਹਲਾ ਹੀ ਕਮਾਲ ਦਾ ਹੈ। ਵਿੱਚ ਵਿੱਚ ਕਿਤੇ ਕਿਤੇ ਜਦੋਂ ਜ਼ਿਆਦਾ ਕੈਮਰੇ 'ਚ ਦੇਖਦੇ ਆ ਤਾਂ ਉਦੋਂ ਹੋਰ ਤਰ੍ਹਾਂ ਲੱਗਦਾ ਆ, ਪਰ ਉੱਦਾਂ ਹਾਂ, ਬਾਹਲੀ ਕਮਾਲ ਚੀਜ਼ ਹੈ, ਵਧੀਆ ਆ। ਪਰ ਮੈਂ ਉਹ ਮਾਈਕ ਥੱਲੇ ਭੁੱਲ ਗਿਆ ਆ, ਹੁਣ ਆਵਾਜ਼ ਦਾ ਪਤਾ ਨਹੀਂ ਹੈ, ਹਵਾ ਬਹੁਤ ਤੇਜ਼ ਚੱਲ ਰਹੀ ਹੈ। ਮੈਂ ਜੈਕਟ ਵੀ ਲੈ ਕੇ ਆਇਆ ਸੀ, ਮੈਂ ਕਿਹਾ ਚੱਲ ਜੈਕਟ ਪਾ ਲਾਂਗੇ, ਜੈਕਟ ਪੈਣੀ ਨਹੀਂ ਹੈ, ਤੇ ਉਹ ਥੱਲੇ ਹੀ ਰਹਿ ਗਈ ਹੈ ਜੈਕਟ। ਮੈਂ ਕਿਹਾ ਨਹੀਂ, ਇੰਨੀ ਉੱਤੇ ਧੁੱਪ ਤੇ ਹੈ ਨਹੀਂ ਹੈ, ਕੋਈ ਚੱਕਰ ਨਹੀਂ, ਚੱਲਦੇ ਆ। ਉੱਦਾਂ ਇੱਥੇ ਹਰ ਜਗ੍ਹਾ ਤੇ ਲਿਖਿਆ ਹੈ ਵੀ ਇਹ 24, ਮਤਲਬ ਹਰ ਟਾਈਮ ਖੁੱਲ੍ਹਾ ਹੁੰਦਾ 24 ਘੰਟੇ ਹੀ, ਪਰ ਨਹੀਂ, ਉਹਨਾਂ ਨੇ ਥੱਲੇ ਪੁੱਛਿਆ ਤੇ ਉਹ ਕਹਿੰਦੇ ਸਿਰਫ ਮੀਂਹ ਕਣੀ ਹੁੰਦੇ ਆ, ਜਦੋਂ ਸਲਿੱਪ ਨਾ ਕੋਈ ਹੋ ਜੇ ਤੇ ਬਰਫ਼ ਪੈਂਦੀ ਹੈ, ਉਦੋਂ ਇਹ ਬੰਦ ਕੀਤਾ ਜਾਂਦਾ ਹੈ। ਥੱਲੇ ਮੈਂ ਦਰਵਾਜ਼ਾ ਵਿਖਾਇਆ ਸੀ ਜਿੱਥੇ, ਉੱਥੇ ਉਹਨਾਂ ਨੇ ਬੰਦ ਕੀਤਾ ਹੁੰਦਾ ਹੈ। ਤੇ ਇਹਨਾਂ ਨੇ ਆ ਬਹੁਤ ਹੀ ਜ਼ਿਆਦਾ ਹਵਾ ਚੱਲ ਰਹੀ ਹੈ। ਆਹ ਇੱਥੇ ਦਾ ਵਿਊ ਹੈ ਸਾਰਾ ਹੀ। ਇੱਥੇ ਬੱਚੇ ਬਹੁਤ ਆਉਂਦੇ ਆ, ਸਕੂਲਾਂ ਵਾਲੇ ਨਾ ਲੈ ਕੇ ਆਉਂਦੇ ਆ। ਤੇ ਉਹ ਥੱਲੇ ਤੁਹਾਨੂੰ ਮੈਂ ਬੱਚੇ ਦਿਖਾਨਾ ਵੀ ਆ, ਉਹ ਬੱਚੇ ਆਏ ਪਏ ਆ ਥੱਲੇ ਤੇ ਉਹ ਨਾ ਅੱਗ ਸੇਕ ਰਹੇ ਆ, ਜੇ ਤੁਹਾਨੂੰ ਦਿਖਦਾ ਹੋਵੇ ਤੇ ਇਹ ਉਹ ਬੱਚੇ ਬੈਠੇ ਹੋਏ ਆ। ਤੇ ਆਹ ਇੱਥੋਂ ਸਾਰਾ ਮੈਂ ਕਿਹਾ ਇੱਕ ਵਾਰੀ ਪੂਰਾ ਵਿਊ ਦੇਖ ਲਈਏ ਚਾਰੇ ਪਾਸੇ ਦਾ, ਬਹੁਤ ਹੀ ਸੋਹਣਾ ਹੈ, ਕਮਾਲ ਹੀ ਹੈ। ਹਾਂਜੀ, ਮੈਂ ਇੱਕ ਗੱਲ ਦੱਸਣੀ ਸੀ, ਮੈਂ ਕਿਹਾ ਵੀ ਮੈਂ ਇੱਕ ਹੋਰ ਚੀਜ਼ ਦੱਸਦਾ ਵਾਂ ਸਾਰਿਆਂ ਨੂੰ। ਇਹ ਨਾ, ਇਹ 1898 ਵਿੱਚ ਉਲੀਕਿਆ ਗਿਆ ਸੀ, ਮਤਲਬ ਇਹਦੇ ਬਾਰੇ ਚਰਚਾ ਚੱਲੀ ਸੀ ਜਦੋਂ ਉਹਦੀ ਐਨੀਵਰਸਰੀ ਸੀ, ਤੇ ਇਹ 99 ਵਿੱਚ ਤਿਆਰ ਹੋਇਆ ਸੀ। ਤੇ ਉਸੇ ਸਾਲ ਹੀ ਨਾ ਉਦੋਂ ਬਰਫ਼ ਕਹਿ ਲਓ ਬਹੁਤ ਜ਼ਿਆਦਾ ਸੀ ਜਾਂ ਤੂਫਾਨ ਆਇਆ ਜਾਂ ਕੁਛ ਵੀ ਕਹਿ ਲਓ ਹੈ ਨਾ, ਤੇ ਉਦੋਂ ਨਾ ਇਹ ਫੇਰ ਖਰਾਬ ਹੋ ਗਿਆ ਕਹਿ ਲਓ ਜਾਂ ਟੁੱਟ ਗਿਆ ਕਹਿ ਲਓ, ਉਸ ਸਮੇਂ ਹਨੇਰੀ ਆਈ ਜਾਂ ਕੁਛ ਵੀ, ਫੇਰ ਇਹ ਦੁਬਾਰਾ ਤਿਆਰ ਕੀਤਾ ਗਿਆ। ਇਹਦੀ ਮੀਟਿੰਗ ਹੋਈ ਪ੍ਰਾਤਰ ਦੇ ਵਿੱਚ, ਉਹਨਾਂ ਮੀਟਿੰਗ ਰੱਖੀ ਤੇ ਫੇਰ ਉਹਨਾਂ ਮੀਟਿੰਗ ਦੌਰਾਨ ਆਪਸ 'ਚ ਗੱਲਾਂ ਕੀਤੀਆਂ ਵੀ ਕੀ ਕੀਤਾ ਜਾਵੇ, ਕੁਛ ਵਧੀਆ, ਕੁਛ ਨਵਾਂ ਜਿੱਦਾਂ ਤਿਆਰ ਕੀਤਾ ਜਾਵੇ। ਫੇਰ ਨਾ ਉਹਨਾਂ ਨੇ ਪ੍ਰਾਤਰ ਦੇ ਵਿੱਚ ਸਾਰਿਆਂ ਨੂੰ ਬੁਲਾ ਕੇ ਤੇ ਮੀਟਿੰਗ ਸੱਦੀ, ਤੇ ਮੀਟਿੰਗ ਸੱਦ ਕੇ ਤੇ ਉਹਨਾਂ ਨੇ ਵਧੀਆ ਕੁਛ ਨਵਾਂ ਕਿਹਾ ਵੀ ਚਲੋ ਨਵਾਂ ਕੁਛ ਕਰਦੇ ਆ, ਨਵਾਂ ਜਿੱਦਾਂ ਕਿ ਨਵੇਂ ਤਰੀਕੇ ਨਾਲ ਬਣਾਇਆ ਜਾਵੇ ਕੁਛ। ਫੇਰ ਉਸੇ ਹੀ ਸਾਲ ਦੇ ਵਿੱਚ ਇਹਨਾਂ ਨੇ ਰੈਨੋਵੇਟ ਕੀਤਾ, ਲਾ ਲਓ ਜਾਂ ਨਵਾਂ ਤਿਆਰ ਕੀਤਾ। ਫੇਰ ਉਸੇ ਹੀ ਸਾਲ ਇਹਨਾਂ ਦੀ ਪਲਾਨਿੰਗ ਹੋਈ 99 ਚ ਤਿਆਰ ਹੋ ਗਿਆ ਜਦੋਂ ਉਹਦੀ ਐਨੀਵਰਸਰੀ ਸੀ ਨਾ, ਤੇ ਫੇਰ ਇਹਨਾਂ ਨੇ ਦੁਬਾਰਾ ਤੋਂ ਤਿਆਰ ਕੀਤਾ। ਤੇ ਇਹਦੀ ਰੈਨੋਵੇਟ ਮੇਰੇ ਤਿੰਨ ਚਾਰ, ਤਿੰਨ ਚਾਰ ਨਹੀਂ ਸ਼ਾਇਦ, ਹਾਂ, ਜਾਂ ਤਿੰਨ ਚਾਰ ਵਾਰੀ ਤੇ ਮੈਨੂੰ ਪਤਾ ਆ, ਬਾਕੀ ਨਹੀਂ ਮੈਨੂੰ ਪਤਾ। ਤਿੰਨ ਚਾਰ ਵਾਰੀ ਇਹਦੀ ਹੋ ਚੁੱਕੀ ਹੈ ਤੇ ਹੌਲੀ ਹੌਲੀ ਇਹ ਦੁਬਾਰਾ ਤਿਆਰ ਕੀਤਾ ਗਿਆ ਫਿਰ ਲੋਹੇ ਦੇ ਵਿੱਚ। ਤੇ ਹੁਣ ਇਹ ਬਾਬੇ ਦੀ ਕਿਰਪਾ ਨਾਲ ਵਾਹਵਾ ਚਿਰ ਹੀ ਹੋ ਗਿਆ।
ਹਾਂ, ਜੇ ਆਉਣਾ ਹੈ ਤੇ ਵਧੀਆ ਆ, ਦੇਖਣ ਵਾਲੀ ਚੀਜ਼ ਆ। ਸਾਰਾ ਵਿਊ ਦਿਖਦਾ ਹੈ ਇੱਥੋਂ ਸਾਰਾ। ਹੁਣ ਮੇਰੀ ਆਵਾਜ਼ ਨਹੀਂ ਪਤਾ ਆ ਰਹੀ ਹੈ ਕਿ ਨਹੀਂ ਆ ਰਹੀ ਹੈ, ਕਿਉਂਕਿ ਬੜੀ ਹਵਾ ਚੱਲ ਰਹੀ ਹੈ। ਇਹ ਜਿਹੜਾ ਹੈਗਾ ਟਾਵਰ ਓਟਾਕਰਿੰਗ ਕਮਿਊਨਿਟੀ ਐਸੋਸੀਏਸ਼ਨ ਨੇ ਦੁਬਾਰਾ ਤਿਆਰ ਕੀਤਾ ਸੀਗਾ। ਉਹਨਾਂ ਨੇ ਦੁਬਾਰਾ ਇਕੱਠੇ ਹੋਏ ਸੀ, ਉਹਨਾਂ ਨੇ ਕਿਹਾ ਸੀ ਵੀ ਅਸੀਂ ਇਸ ਨੂੰ ਕੁਛ ਬੈਟਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਮਤਲਬ ਵਧੀਆ ਦੇ ਵਿੱਚ। ਮੈਂ 1800 98 ਦੀ ਸ਼ਾਇਦ। ਹਾਂਜੀ, ਆਹ ਇਹਦਾ ਲਿਖਿਆ ਹੋਇਆ ਇਹਨਾਂ ਨੇ 1983 ਬਾਰੇ, ਜਦੋਂ ਇਹਦੀ ਰੈਨੋਵੇਟ ਹੋਈ ਸੀ, ਹੈ ਨਾ। ਤੇ ਇਹ ਨਾ, ਇਹ ਟਾਵਰ ਨਾ, ਇਹ ਸ਼ਿਲਿੰਗਾਂ ਵਿੱਚ, ਯਾਨੀ ਕਿ ਉਸ ਸਮੇਂ ਸ਼ਿਲਿੰਗਾਂ ਦੇ ਵਿੱਚ ਬਣਾਇਆ ਗਿਆ ਸੀ। ਤੇ ਬਾਅਦ ਦੇ ਵਿੱਚ ਦੁਬਾਰਾ ਇੱਥੇ ਪਹਿਲਾਂ ਸ਼ਿਲਿੰਗ ਚੱਲਦੇ ਹੁੰਦੇ ਸੀ, ਮੁੜ ਕੇ ਫਿਰ ਐਰੋ ਆ ਗਏ ਇੱਥੇ, ਹੈ ਨਾ। ਉਹ ਜਿਹੜਾ, ਹਾਂਜੀ, ਪਹਿਲਾਂ ਨਾ ਜਦੋਂ ਇਹ ਟਾਵਰ ਜਦੋਂ ਬਣਾਇਆ ਸੀ, ਉਦੋਂ ਇਹ ਲੱਕੜ ਦਾ ਟਾਵਰ ਯਾਨੀ ਕਿ ਬਣਾਇਆ ਸੀਗਾ। ਪਹਿਲਾਂ ਇਹਨਾਂ ਨੇ ਲੱਕੜ ਦਾ ਟਾਵਰ ਬਣਾਇਆ ਸੀ। ਬਾਅਦ ਦੇ ਵਿੱਚ ਇਹਨਾਂ ਨੂੰ ਦੁਬਾਰਾ ਇੱਥੇ ਜਿਹੜੀ ਐਸੋਸੀਏਸ਼ਨ ਹੈ, ਜਿਹੜੀ ਓਟਾਕਰਿੰਗਰ ਐਸੋਸੀਏਸ਼ਨ ਸੀ ਜਿਹੜੀ ਉਸ ਸਮੇਂ ਦੀ, ਉਹਨਾਂ ਨੇ ਮੁੜ ਕੇ ਫਿਰ ਅਲੈਗਜ਼ੈਂਡਰ ਰਿੱਤਰ ਸੀ ਜਿਹੜਾ, ਉਹਨੇ ਮਤਲਬ ਫਿਰ ਕਿਹਾ ਵੀ ਮੈਂ ਇਹਨੂੰ ਤਿਆਰ ਕਰਦਾ ਹਾਂ ਕੁਛ ਬੈਟਰ ਵਧੀਆ ਬਣਾਉਣ ਦੇ ਵਿੱਚ। ਫਿਰ ਉਹਨੇ ਇਹਨੂੰ ਦੁਬਾਰਾ ਤਿਆਰ ਕੀਤਾ ਸੀਗਾ ਉਸੇ ਹੀ ਸਾਲ ਦੇ ਵਿੱਚ। ਇਹਨੂੰ 75 ਦੇ ਵਿੱਚ ਉਹਨੇ ਵਾਪਸ ਲੈ ਲਿਆ ਸੀ, 1875 ਦੇ ਵਿੱਚ। ਤੇ ਬਾਅਦ 'ਚ ਉਹਨੇ ਕਿਹਾ ਵੀ ਇਹਨੂੰ ਮੈਂ ਵਧੀਆ ਤਰੀਕੇ ਨਾਲ ਬਣਾ ਕੇ ਦੇ ਸਕਦਾ ਹਾਂ, ਜਿੱਦਾਂ ਮਤਲਬ ਕਹਿ ਲਓ ਵੀ ਠੇਕਾ ਲੈ ਲਿਆ ਲਾ ਲਓ ਜਾਂ ਕਿੱਦਾਂ ਵੀ, ਤੇ ਉਹਨੇ ਲੈ ਲਿਆ ਸੀਗਾ ਇਹ, ਮਤਲਬ ਉਹਨੇ ਫਿਰ ਦੁਬਾਰਾ ਤਿਆਰ ਕੀਤਾ ਸੀ ਇਹਨੂੰ। ਤੇ ਫਿਰ ਉਸ ਤੋਂ ਬਾਅਦ ਇਹ 6 ਜੁਲਾਈ 1899 ਨੂੰ ਦੁਬਾਰਾ ਤਿਆਰ ਕੀਤਾ ਗਿਆ। ਫਿਰ ਇੱਥੇ ਲੋਕਾਂ ਨੇ ਵਿਜ਼ਿਟ ਕਰਨਾ ਸ਼ੁਰੂ ਕਰ ਦਿੱਤਾ, ਲੋਕੀ ਆਉਣ ਲੱਗ ਪਏ ਸੀਗੇ ਕਾਫੀ। ਫਿਰ ਹੁਣ ਵੀ ਇੱਥੇ ਕਾਫੀ ਲੋਕ ਆਉਂਦੇ ਆ, ਜਿੱਦਾਂ ਹੁਣ ਮੈਂ ਆਇਆ ਹੋਇਆ, ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਗੱਡੀਆਂ ਖੜ੍ਹੀਆਂ ਹੋਈਆਂ, ਕੋਈ ਡੱਚਲੈਂਡ ਦੀ ਖੜ੍ਹੀ ਆ, ਕੋਈ ਇਟਲੀ ਦੀ ਖੜ੍ਹੀ ਆ, ਕੋਈ ਪੋਲੈਂਡ ਦੀ ਖੜ੍ਹੀ ਆ। ਕਾਫੀ ਲੋਕ ਆਏ ਹੋਏ ਆ ਇੱਥੇ ਵਿਜ਼ਿਟ ਕਰਨ। ਪਰ ਉੱਪਰ ਯਾਨੀ ਕਿ ਬਹੁਤ ਸਾਰੇ ਨਹੀਂ ਲੋਕ ਜਾ ਰਹੇ, ਥੋੜ੍ਹੇ ਜਾ ਰਹੇ ਆ, ਫਿਰ ਰਾਹ 'ਚ ਰੁਕ ਰਹੇ, ਮਤਲਬ ਵਾਪਸ ਆ ਰਹੇ ਆ, ਫਿਰ ਦੂਜੇ ਭੇਜੇ ਜਾ ਰਹੇ ਆ। ਤੇ ਉੱਦਾਂ ਪਰਮਿਸ਼ਨ ਨਹੀਂ ਲੈਣੀ ਪੈਂਦੀ ਕਿਸੇ ਦੀ, ਤੁਸੀਂ ਉੱਦਾਂ ਹੀ ਜਾ ਸਕਦੇ ਹੋ। ਤੇ ਜੇ ਅਗਰ ਕੋਈ 19-21 ਹੋਵੇ ਤੇ ਆਹ ਜਿਹੜੀ ਨਾਲ ਇਹਨਾਂ ਦੇ ਆ ਜਿਹੜਾ ਇੱਥੇ ਬੈਠੇ ਆ, ਉਹ ਫਿਰ ਰੋਕ ਲੈਂਦੇ ਆ, ਦੱਸਦੇ ਆ ਵੀ ਇੰਨੇ ਜਣੇ ਜਾਓ, ਬਾਕੀ ਰੁਕੋ ਇੱਥੇ।
ਹਾਂਜੀ, ਇੱਕ ਗੱਲ ਮੈਂ ਦੱਸਣੀ ਭੁੱਲ ਗਿਆ, ਮੈਨੂੰ ਚੇਤੇ ਨਹੀਂ ਸੀ। ਇੱਥੇ ਨਾ ਇਹ ਨਾ ਜਦੋਂ ਬਣਿਆ ਸੀ, ਇਹ 3000, ਪਹਿਲਾਂ ਇੱਥੇ ਸ਼ਿਲਿੰਗ ਚੱਲਦੇ ਸੀ, 320,000 ਸ਼ਿਲਿੰਗ ਦਾ ਬਣਿਆ ਸੀਗਾ ਇਹ। 320,000 ਸ਼ਿਲਿੰਗ, ਹਾਂ ਸੱਚ ਇੱਦਾਂ ਹੀ ਹੈ। ਤੇ ਜੇ ਤੁਸੀਂ ਐਰੋਆਂ 'ਚ ਇਹਨੂੰ ਕਾਊਂਟ ਕਰਨਾ ਚਾਹੋ ਤੇ 166,000 ਐਰੋ 'ਚ ਬਣਿਆ ਸੀ। ਠੀਕ ਹੈ ਜੀ। ਇਹ ਜਿਹੜੀ ਕੋਸਟ ਲਾ ਲਓ ਜਾਂ ਇਹਨੂੰ ਰਾਖੀ ਕਰਨ ਵਾਲਿਆਂ ਦੀ ਲਾ ਲਓ ਜਾਂ ਜਿੰਨੇ ਵੀ ਇਹਦੇ ਤੇ ਜਿਹੜੇ ਉਹ ਕੀ ਕਹਿਣ ਡਿਆ ਸੀ, ਓਟਾਕਰਿੰਗਰ ਐਸੋਸੀਏਸ਼ਨ ਜਿਹੜੀ ਸੀ, ਉਹਨੇ ਸਾਰਾ ਖਰਚਾ ਕਰ ਕਰਾ ਕੇ ਤੇ ਇੰਨਾ ਦੱਸਿਆ ਸੀਗਾ, ਇੰਨਾ ਲੱਗੇ ਸੀ ਇਹਦੇ ਉੱਤੇ ਪੈਸੇ। ਹਾਂਜੀ ਜੀ, ਇਹ ਸੀ ਸਾਡਾ ਅੱਜ ਦਾ ਵਲੌਗ। ਮੈਂ ਕਿਹਾ ਚੱਲ ਦੇਖ ਕੇ ਆਉਂਦੇ ਹਾਂ ਉੱਥੇ ਟਾਵਰ। ਟਾਵਰ ਬਹੁਤ ਸੋਹਣਾ ਸੀਗਾ ਤੇ ਉੱਪਰੋਂ ਵਿਊ ਵੀ ਬਹੁਤ ਵਧੀਆ ਸੀ। ਦੇਖਣ ਵਾਲੀ ਚੀਜ਼ ਇੱਕ ਵਾਰੀ ਵਨ ਟਾਈਮ ਵਾਚ ਹੋ ਸਕਦਾ, ਜੇ ਕੋਈ ਵੀ ਟਾਈਮ ਕੱਢ ਕੇ ਆਉਣਾ ਚਾਹਵੇ ਤੇ ਆ ਸਕਦਾ ਹੈ। ਵਧੀਆ ਆ, ਵੇਖਣ ਵਾਲੀ ਚੀਜ਼ ਹੈ ਜਿੱਦਾਂ ਕਹਿ ਸਕਦੇ ਨਾ ਇੱਕ ਵਾਰੀ। ਤੇ ਇੱਥੋਂ ਵਿਊ ਬਹੁਤ ਵਧੀਆ ਨਜ਼ਰ ਆਉਂਦਾ ਹੈ, ਕਮਾਲ ਦਾ ਵਿਊ ਹੈ। ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਇਹ ਵੈਸਟ ਵੱਲ ਜ਼ਿਆਦਾ ਦਿਖਦਾ ਆ, ਠੀਕ ਹੈ ਜੀ। ਵੈਸਟ ਵੱਲ ਹੁਣ ਮੈਂ ਕਿੱਦਾਂ ਸਮਝਾਵਾਂ? ਹਾਂ, ਮਤਲਬ ਦੋ ਸਾਈਡਾਂ ਜ਼ਿਆਦੀਆਂ ਦਿਖਦੀਆਂ ਆ ਤੇ ਦੋ ਸਾਈਡਾਂ ਨਹੀਂ, ਜਿੱਦਾਂ ਚਾਰੇ ਪਾਸੇ ਨਹੀਂ ਦਿਖਦਾ ਹੈਗਾ, ਦੋ ਸਾਈਡਾਂ ਜ਼ਿਆਦਾ ਦਿਖਦਾ, ਇੱਕ ਪਾਸੇ ਤਕਰੀਬਨ ਜੰਗਲ ਹੀ ਦਿਖੀ ਜਾਂਦਾ ਦੋ ਸਾਈਡ ਤੇ। ਦੋ ਸਾਈਡਾਂ ਨੂੰ ਬਹੁਤ ਜ਼ਿਆਦਾ ਦਿਖਦਾ ਆ ਤੇ ਬਹੁਤ ਸੋਹਣਾ ਆ। ਇੱਕ ਦੋ ਵਾਰੀ ਆਉਣਾ ਚਾਹੀਦਾ ਆ। ਤੇ ਫੇਰ ਮੈਂ ਚੇਤੇ ਕਰਾਉਣਾ, ਕੈਜ਼ਰ ਜੋਸਫ ਦੀ ਉੱਤੇ ਬਣਿਆ ਸੀ, 50ਵੀਂ ਐਨੀਵਰਸਰੀ ਤੇ ਬਣਿਆ ਸੀ ਤੇ ਜਿਹੜਾ ਸ਼ੋਨਬਰੂਨ ਦੇ ਵਿੱਚ ਪੈਦਾ ਹੋਇਆ ਸੀ, ਜੰਮਿਆ ਸੀਗਾ ਕਹਿ ਲਓ, ਠੀਕ ਹੈ ਜੀ, ਰਾਜਾ ਕਹਿ ਲਓ ਜਾਂ ਉਹਦੇ ਗਾਂਹ ਤੋਂ ਗਾਂਹ ਜਿੱਦਾਂ ਵੀ ਸੀ, ਠੀਕ ਹੈ। ਓਕੇ ਜੀ, ਠੀਕ ਹੈ, ਓਕੇ, ਸਤਿ ਸ੍ਰੀ ਅਕਾਲ ਜੀ। ਮਿਲਦੇ ਹੁਣ ਆਪਾਂ ਕਿਸੇ ਨੈਕਸਟ ਵਲੌਗ 'ਚ।